ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਰਿਕਵੈਸਟ ਹੈ, ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਤੁਸੀਂ ਵੀ ਕੋਈ ਇਦਾਂ ਦੀ ਐਡ ਕਰਵਾਉਣੀ ਚਾਹੁੰਦੇ ਹੋ, ਮੇਰਾ ਸੰਪਰਕ ਨੰਬਰ ਹੈ 62801 37325, ਮੇਰਾ ਮੋਬਾਈਲ ਨੰਬਰ ਹੈ। ਆਓ ਅੱਜ ਆਪਾਂ ਤੁਹਾਡੇ ਲਈ ਦੋ Tractor ਲੈ ਕੇ ਆਏ ਜੀ, ਫਾਰਮ Tractor, ਇੱਕ Tractor ਹੋਰ ਹੈ ਜੀ। ਪਹਿਲਾਂ ਬਾਈ ਦੇ ਮੋਬਾਈਲ ਨੰਬਰ ਦੀ ਗੱਲ ਕਰਦੇ ਆਂਗੇ, 8427725955 ਬਾਈ ਦਾ ਮੋਬਾਈਲ ਨੰਬਰ ਹੈ ਜੀ। ਪਹਿਲਾ Tractor ਹੈਗਾ Farmtrac60। ਆਪਾਂ ਇਹਦੇ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਜੀ 2008 ਮਾਡਲ Tractor ਹੈ ਜੀ। ਇਹ ਪੰਜਾਬ ਨੰਬਰ ਦਾ Tractor ਹੈਗਾ। ਸਾਰਾ Tractor ਬਿਲਕੁਲ ਓਰੀਜਨਲ ਹੈਗਾ, ਰੰਗ ਪੇਂਟ ਦਾ ਪੂਰਾ ਵਧੀਆ ਪਿਆ ਹੈਗਾ ਜੀ। ਇੰਜਨ ਗੀਅਰ ਲਿਫਟ ਦੀ ਫੁੱਲ ਗਾਰੰਟੀ ਹੈਗੀ। ਜੇਕਰ ਟਾਇਰਾਂ ਦੀ ਗੱਲ ਕਰੀਏ ਤਾਂ ਕੰਪਨੀ ਦੇ ਟਾਇਰ ਨੇ। ਅਗਲੇ ਟਾਇਰ ਤਾਂ Tractor ਦੇ ਹੈਗੇ ਆ ਜੀ 75 ਤੋਂ 80 ਪੈਸੇ ਤੇ ਪਿਛਲੇ ਟਾਇਰ Tractor ਦੇ ਹੈਗੇ ਆ ਜੀ 45 ਤੋਂ 50 ਪੈਸੇ Tractor ਦੇ ਟਾਇਰ ਆਗੇ। ਬਾਹੀ ਤੇ ਚੱਲਿਆ ਹੋਇਆ Tractor ਹੈਗਾ, ਰੰਗ ਪੇਂਟ ਦਾ ਪੂਰਾ ਵਧੀਆ ਪਿਆ ਜੀ, ਓਰੀਜਨਲ ਹੈਗਾ। ਸਾਰਾ Tractor ਆਲ ਓਰੀਜਨਲ ਹੈਗਾ, ਸਾਰਾ ਕੰਮ ਵਗੈਰਾ Tractor ਦਾ ਓਕੇ ਹੈਗਾ ਜੀ। ਤੇ ਡਬਲ ਕਲੱਚ Tractor ਹੈ ਜੀ, ਇਹ ਡਬਲ ਕਲੱਚ Tractor ਹੈਗਾ, ਪੰਜਾਬ ਨੰਬਰ ਦਾ Tractor ਹੈਗਾ। 8427725955 ਮੋਬਾਈਲ ਨੰਬਰ ਹੈਗਾ। ਪਿੱਛੇ ਹੁੱਕ ਤੋਂ ਲੈ ਕੇ ਪੂਰੇ ਮਗਰਿਆੜ ਸਾਰਾ ਕੁਝ ਰੰਗ ਪੇਂਟ ਨਾਲ ਦਾ ਹੈਗਾ। ਰੇਟ ਹੈਗਾ ਜੀ ਇਹਦਾ 2,75,000 ਰੁਪਏ ਡਿਮਾਂਡ ਆ ਜੀ, 2,75,000 ਰੁਪਏ ਡਿਮਾਂਡ ਆ ਗਈ। ਮੌਕੇ ਤੇ ਹੋਰ ਵੀ ਮਾਨਤਾਨ ਬਾਈ ਜੀ ਹੋ ਜਾਊਗਾ। ਅਗਲਾ Tractor ਆਪਣੇ ਕੋਲ ਹੈਗਾ ਜੀ ਅਰਜਨ Tractor ਹੈਗਾ ਅਗਲਾ ਆਪਣੇ ਕੋਲੇ, 8427725955, 8427725955 ਬਾਈ ਦਾ ਮੋਬਾਈਲ ਨੰਬਰ ਹੈਗਾ ਜੀ। ਇਹ ਹੈਗਾ ਜੀ Arjun605 DI mobile number ਹੈਗਾ ਜੀ, ਦੱਸਿਆ ਬਾਈ ਦਾ ਆਪਾਂ। ਮਾਡਲ ਹੈਗਾ 2009 ਮਾਡਲ ਹੈ ਜੀ Tractor, 2009 ਮਾਡਲ Tractor ਹੈਗਾ। ਸੈਂਟਰ ਗੇਅਰ Tractor ਹੈਗਾ, ਫਾਈਬਰ ਦੀ ਛਤਰੀ ਵਗੈਰਾ Tractor ਤੇ ਲੱਗੀ ਹੋਈ ਹੈਗੀ। ਸਾਰਾ Tractor ਬਿਲਕੁਲ ਓਰੀਜਨਲ ਹੈਗਾ ਜੀ। ਪਾਵਰ ਸਟੀਅਰਿੰਗ Tractor ਹੈ, ਇਹ ਪਾਵਰ ਸਟੀਅਰਿੰਗ Tractor ਹੈਗਾ, ਤੇਲ ਬ੍ਰੇਕਾਂ, ਡਬਲ ਕਲੱਚ ਹੈਗਾ। ਸਾਰਾ Tractor ਵਧੀਆ ਪਿਆ ਜੀ, ਰੰਗ ਪੇਂਟ ਦਾ ਪੂਰਾ ਓਰੀਜਨਲ ਹੈਗਾ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ Tractor ਦੀ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਇਹਦੇ ਹੈਗੇ ਜੀ ਚਾਰੋਂ ਟਾਇਰ 75 ਤੋਂ 80 ਪੈਸੇ ਟਾਇਰ ਹੈਗੇ, ਕੰਪਨੀ ਦੇ ਟਾਇਰ ਨੇ। ਡਿਮਾਂਡ ਰੱਖੀ ਆ ਬਾਈਆਂ ਨੇ ਜੀ 3,75,000 ਰੁਪਏ ਡਿਮਾਂਡ ਆ ਗਈ। ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਦੋਨਾਂ ਟਰੈਕਟਰਾਂ ਦਾ ਹੋ ਜਾਊਗਾ। ਦੋਨੋਂ Tractor ਹੀ ਪੰਜਾਬ ਨੰਬਰ ਨੇ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਿਓ ਤੇ ਨਾਲ ਲੱਗੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਆ ਕਰੋ। ਧੰਨਵਾਦ ਜੀ।